ਮੈਂ ਪਦਮਸ਼ਰੀ ਭਾਈ ਨਰਮਿੰਦਰ ਸਿੰਘ ਖਾਲਸਾ ਦਾ ਵੱਡਾ ਬੇਟਾ ਹਮਤੇਸ਼ਵਰ ਸਿੰਘ ਜੀ ਤੇ ਇਹ ਜਗਾ ਇਹੋ ਸਥਾਨਾ ਜਿੱਥੇ ਪਿਤਾ ਜੀ ਦਾ ਸੰਸਕਾਰ ਹੋਇਆ ਸੀ ਕਾਂਗਰਸ ਤੋਂ ਲੈ ਕੇ ਆਮ ਆਦਮੀ ਪਾਰਟੀ ਤੋਂ ਲੈ ਕੇ ਸਾਰਿਆਂ ਨੇ ਮੈਂ ਮਤਲਬ ਕਿ ਬੇਨਤੀ ਕਰ ਚੁੱਕਿਆ ਲੇਕਿਨ ਅਜੇ ਤੱਕ ਕਿਸੇ ਲੋਕ ਨੂੰ ਮੈਨੂੰ ਆਉਟਪੁੱਟ ਮਿਲੀ ਨਹੀਂ ਅਜੇ 5 ਸਾਲ ਹੋ ਗਏ ਅਜੇ ਤੱਕ ਤਾਂ ਇਹ ਤੱਕ ਤਾਂ ਫੋਟੋ ਨਹੀਂ ਲੱਗੀ ਪਿਤਾ ਜੀ ਦੀ ਹੂੰ ਆਦਿ ਤੇ ਕੋਈ ਰੋਜੀ ਰੋਟੀ ਵਾਸਤੇ ਤੁਹਾਨੂੰ ਬਿਲਡਿੰਗ ਕੋ ਹੋਟਲ ਕੋ ਰੈਸਟੋਰੈਂਟ ਥੋੜੀ ਖੋਲਣਾ ਹੈਗਾ ਅਸੀਂ ਤੇ ਇੱਕ ਜਾਦੂਗਰ ਬਣਾਉਣੀ ਹੈ ਔਰ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਹੀ ਬਣੇਗੀ ਮੈਂ ਪਦਮਸ਼ਰੀ ਭਾਈ ਨਰਮਿੰਦਰ ਸਿੰਘ ਖਾਲਸਾ ਦਾ ਵੱਡਾ ਬੇਟਾ ਹਮਤੇਸ਼ਵਰ ਸਿੰਘ ਜੀ ਤੇ ਇਹ ਜਗਾ ਇਹੋ ਸਥਾਨਾ ਜਿੱਥੇ ਪਿਤਾ ਜੀ ਦਾ ਸੰਸਕਾਰ ਹੋਇਆ ਸੀ ਜੀ ਤੇ ਐਤਕੀ 5ਵੇਂ ਵਰਸੀ ਮਨਾਉਣ ਜਾ ਰਹੇ ਹਾਂ ਔਰ ਮੈਂ ਸਾਰਿਆਂ ਸੰਗਤ ਦੇ ਅੱਗੇ ਬੇਨਤੀ ਕਰਦਾ ਅਪੀਲ ਕਰਦਾ ਕਿ ਹਮ ਮੰਮਾ ਅੱਗੇ ਪਹੁੰਚਣ ਦੀ ਕਿਰਪਾਲਤਾ ਕਰੇ 2 ਅਪ੍ਰੈਲ 2025 ਨੂੰ ਬੁੱਧਵਾਰ ਨੂੰ ਵਰਸੀ ਨੂੰ ਮਨਾਇਆ ਜਾ ਰਹੀ ਹੈ 10 ਤੋਂ 10:30 ਵਜੇ ਤੱਕ ਪ੍ਰੋਗਰਾਮ ਦੀ ਅਰੰਭਤਾ ਹੋ ਜੇਗੀ ਜੀ ਤੇ 4 ਵਜੇ ਤੱਕ ਪ੍ਰੋਗਰਾਮ ਚੱਲੇਗਾ ਉਹਦੇ ਵਿੱਚ ਮੁੱਖ ਮਹਿਮਾਨ ਆ ਰਹੇ ਨੇ ਐਮ ਐਲ ਏ ਸਾਹਿਬ ਨੇ ਜਿਨ੍ਹਾਂ ਨੇ ਹਰਦੇਵ ਸਿੰਘ ਲਾਡੀ ਸ਼ੇਰੋ ਵਾਲਿਆ ਹਲਕਾ ਉਸ ਟਾਈਮ ਤੇ ਕਾਂਗਰਸ ਸਰਕਾਰ ਹੁੰਦੀ ਸੀ ਤੇ ਇਹਨਾਂ ਨੇ 10 ਕਿੱਲਾਂ ਦੇ ਵਿੱਚ ਤਕਰੀਬਨ ਫਾਦਰ ਸਾਹਿਬ ਦੇ ਨਾਂ ਦੇ ਉੱਪਰ ਇੱਕ ਕਾਲਜ ਬਣਾਇਆ ਵਾ ਆਈਟੀਆਈ ਬਣਾਈਆ ਪਦਮਸ਼ਰੀ ਭਾਈ ਨਰਮਿੰਦਰ ਸਿੰਘ ਖਾਲਸਾ ਆਈਟੀਆਈ ਕਾਲਜ ਦਾ ਨਾਂ ਰੱਖਿਆ ਵਾ ਜੀ ਤੇ ਉਸ ਟਾਈਮ ਲੋਈਆਂ ਵਿੱਚ ਹੈਗਾ ਜਿਹੜਾ ਸਾਡਾ ਜੱਦੀ ਪਿੰਡ ਹੈਗਾ ਉੱਥੇ ਬਣਾਇਆ ਤੇ ਮੈਂ ਉਹ ਉਹ ਵੀ ਆ ਰਹੇ ਨੇ ਹੋਰ ਵੀ ਅੱਛੇ ਸਖਸ਼ੀਤ ਆ ਰਹਿਆ ਨੇ ਐਕਸਐਮਐਲ ਸਰਬ ਔਰ ਮੇਰੇ ਤਰਨ ਚੁੱਕ ਜੀ ਨਾਲ ਮੇਰੀ ਗੱਲ ਹੋਈ ਸੀ ਇਸ ਜਗ੍ਹਾ ਬਾਰੇ ਡਿਸਕਸ ਹੋਇਆ ਸੀ ਮੇਬੀ ਉਹ ਆਉਣਗੇ ਤੇ ਕਹਿੰਦੇ ਸੀ ਕਿ ਅਸੀਂ ਇਹਦੇ ਉੱਪਰ ਵਿਚਾਰ ਕਰਕੇ ਤੇ ਕੋਈ ਨਾ ਕੋਈ ਡਿਸੀਜਨ ਜਲਦੀ ਲਵਾਂਗੇ ਲੇਕਿਨ 5 ਸਾਲ ਦਾ ਸਮਾਂ ਹੋ ਚੁਲਿਆ ਜੀ ਹਜੇ ਤੱਕ ਕੋਈ ਵੀ ਤੇ ਆਪਣੀ ਬਿਲਡਿੰਗ ਦੀ ਉਸਾਰੀ ਨਹੀਂ ਹੋ ਪਾਈ ਕੀ ਕਾਰਨ ਕੀ ਸੀ ਕਰੇ ਦੇਖੋ ਜੀ ਇਹਨਾਂ ਨੇ ਨਾ ਉਸ ਟਾਈਮ ਜਦੋਂ ਅਸੀਂ ਮੈਥੇ ਸੰਸਕਾਰ ਕਰ ਰਹੇ ਸੀ ਮੇਰੇ ਨਾਲ ਸੀਗੇ ਭਾਈ ਸਾਹਿਬ ਭਾਈ ਨਰਮ ਸਿੰਘ ਜੱਟ ਵਾਲੀਆ ਮੈਂ ਇਕੱਲਾ ਹੀ ਦੋ ਸੰਸਕਾਰ ਕਰ ਰਿਹਾ ਸੀ ਪਰ ਪੰਜ ਸਿੰਘ ਮਗਰ ਆਏ ਉਹਨਾਂ ਨੇ ਨਾਲ ਸੰਸਕਾਰ ਕਰਵਾਇਆ ਕਿਉਂਕਿ ਡੈਡ ਬੋਡੀ ਪ੍ਰੋਪਰਲੀ ਬਰਨ ਨਹੀਂ ਸੀ ਹੋਈ ਨਾ ਤਾਂ ਫਿਰ ਬਾਲਨ ਹੋਰ ਲਿਆਉਣੇ ਪਏ ਉਹਨਾਂ ਨੇ ਨਾਲ ਸੇਵਾ ਨੋ ਭਾਈ ਤੇ ਇੱਥੇ ਤਾਂ ਸਭ ਚਲੇ ਗਏ ਛੱਡ ਕੇ ਮੈਨੂੰ ਇਕੱਲੇ ਨੂੰ ਤੇ ਫਿਰ ਉਸ ਤੋਂ ਬਾਅਦ ਫਿਰ ਇਹ ਇਹਨਾਂ ਨੇ ਮਤਾ ਦਾ ਇੱਕ ਚਿੱਠੀ ਦਿੱਤੀ ਮੈਨੂੰ ਜਿਹੜੀ ਮੇਰੇ ਕੋਲ ਇਸ ਟਾਈਮ ਪਈ ਵੀ ਹੈ ਦੇਖੋ ਐ ਐਡਿਕਸ ਉਹ ਤੁਸੀਂ ਨਾ ਇੱਥੇ ਮੇ ਕੋ ਰੀਅਲ ਪ੍ਰਿੰਟ ਪੈਨੇ ਤੇ ਇਹਨਾਂ ਨੇ ਨੋਕ ਨਾਲ ਦੋ ਮਰਲੇ ਜਗ੍ਹਾ ਦਾ ਮਤਾ ਪਾਇਆ ਸੀ ਸਭ ਦੇ ਇਹਨਾਂ ਦੇ ਵੇਰ ਕਵਲ ਦੇ ਸਾਈਨ ਹੋਏ ਪਏ ਨੇ ਕਿ ਅਸੀਂ ਭਾਈ ਸਾਹਿਬ ਦੇ ਪਰਿਵਾਰ ਨੂੰ ਉਹ ਜਗ੍ਹਾ ਡੋਨੇਟ ਕਰਾਂਗੇ ਔਰ ਉਹ ਇੱਥੇ ਉਹਨਾਂ ਦੇ ਯਾਦ ਵਿੱਚ ਕੋਈ 뮤직 ਅਕੈਡਮੀ ਤੇ ਕੋਈ ਕਾਲਜ ਕੁਝ ਵੀ ਬਣਾ ਸਕਣ ਤੇ ਜਿਹਦਾ ਕਰਕੇ ਉਹਨਾਂ ਦਾ ਨਾਮ ਰੋਸ਼ਨ ਕੀਤਾ ਜਾਵੇ ਔਰ ਇਥੋਂ ਕੋਈ ਭਾਈ ਸਾਹਿਬ ਵਰਗਾ ਉਹਨਾਂ ਦੇ ਉਚਾਰਨਾਂ ਤੇ ਚੱਲ ਕੇ ਉਸ ਤਰ੍ਹਾਂ ਦਾ ਕੋਈ ਨਿਰਮਲ ਸਿੰਘ ਜੀ ਵਰਗਾ ਕੋਈ ਬਣ ਕੇ ਤੋਂ ਨਿਕਲੇ ਤੇ ਪਤਾ ਚੱਲੇ ਕਿ ਹਾਂ ਕਿ ਐਸੇ ਉਸ ਅਕੈਡਮੀ ਚੋਂ ਪੜ੍ਹ ਕੇ ਔਰ ਉਸ ਮੁਕਾਮ ਤੇ ਪਹੁੰਚੇ ਸਰਕਾਰਾਂ ਦਾ ਕਿਸਤਾ ਦਾ ਰੋਲ ਨਜ਼ਰ ਆ ਰਿਹਾ ਹੈ ਸਰਕਾਰਾਂ ਦਾ ਰੋਲ ਹਜੇ ਤੱਕ ਤਾਂ ਤੁਹਾਨੂੰ ਪਤਾ ਚਿਰੋ ਹੈ ਜੀ ਕੋਈ ਮਤਲਬ ਮੈਂ ਕਾਂਗਰਸ ਤੋਂ ਲੈ ਕੇ ਆਮ ਆਦਮੀ ਪਾਰਟੀ ਤੋਂ ਲੈ ਕੇ ਸਾਰੇ ਨਾਮ ਮੈਂ ਮਤਲਬ ਕਿ ਬੇਨਤੀ ਕਰ ਚੁੱਕਿਆ ਲੇਕਿਨ ਹਜੇ ਤੱਕ ਕਿਸੇ ਲੋਕ ਨੂੰ ਮੈਨੂੰ ਆਉਟਪੁੱਟ ਮਿਲੀ ਨਹੀਂ ਮੈਨੂੰ ਆਸ ਨਹੀਂ ਕਿਸੇ ਦਾ ਕੋਈ ਸਹਿਯੋਗ ਨਜ਼ਰ ਨਹੀਂ ਆ ਹਜੇ 5 ਸਾਲ ਹੋ ਗਏ ਹਜੇ ਤੱਕ ਤਾਂ ਹਜੇ ਤੱਕ ਫੋਟੋ ਨਹੀਂ ਲੱਗੀ ਪਤਾ ਜੀ ਦੀ ਹੂੰ ਔਰ ਮੈਨੂੰ ਹੁਣ ਬੀਜੀਪੀ ਦੇ ਇਹਨਾਂ ਨਾਲ ਮੇਰੀ ਗੱਲ ਹੋਈ ਆ ਦੇਖੋ ਆਸ ਹੈਗੀ ਆ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਮੇਬੀ ਵਾਇਗਰੂ ਕਰੇ ਕਿ ਜੇ ਉਹ ਉਹਨਾਂ ਦੇ ਜ਼ੈਨ ਚ ਗੱਲ ਆਗੀ ਤਾਂ ਉਹਨਾਂ ਦੇ ਉਹਨਾਂ ਲਈ ਵੀ ਇੱਕ ਮਿੰਟ ਦਾ ਕੰਮ ਆ ਕਿਉਂਕਿ ਸਰਕਾਰ ਸੈਂਟਰ ਸਰਕਾਰ ਤੋਂ ਉਹਨਾਂ ਦੀ ਨਾ ਉਹਨਾਂ ਵਾਸਤੇ ਇੱਕ ਮਿੰਟ ਦਾ ਕੰਮ ਆ ਕਿਉਂਕਿ ਅਸੀਂ ਨਾ ਦੇ ਇੱਥੇ ਕੋਈ ਰੋਜੀ ਰੋਟੀ ਵਾਸਤੇ ਇੱਥੇ ਕੋ ਬਿਲਡਿੰਗ ਕੋ ਹੋਟਲ ਕੋ ਰੈਸਟੋਰੈਂਟ ਥੋੜੀ ਖੋਲਣਾ ਹੈਗਾ ਅਸੀਂ ਤੇ ਇੱਕ ਜਾਦੂਗਰ ਬਣਾਉਣੀ ਆ ਔਰ ਸਾਰੇ ਸੰਤਨ ਸਹਿਯੋਗ ਨਾਲ ਹੀ ਬਣੇਗੀ ਚਾਹੇ ਸਰਕਾਰ ਦਾ ਸਹਿਯੋਗ ਹੋਵੇ ਚਾਹੇ ਸੰਤਨ ਦਾ ਸਹਿਯੋਗ ਹੋਵੇ ਇਕੱਲੇ ਤਾਂ ਆਪਾਂ ਕੁ ਸੋ ਪਹਿਲਾਂ ਜੀ ਆਪਣਾ ਨਾਮ ਦੱਸ ਕੇ ਭਾਈ ਸਕੰਦਰ ਸਿੰਘ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਸੱਚਖੰਡ ਹਰਮੰਦਰ ਸਾਹਿਬ ਜਿਸ ਤਰ੍ਹਾਂ ਤੁਸੀਂ ਕਹ ਹਜੂਰੀ ਰਾਗੀ ਭਾਈ ਜਗਮਲ ਸਿੰਘ ਕਾਲਸਾ ਉਹ ਸ਼ਖਸੀਅਤ ਜਿਹੜੇ 1984 ਦੇ ਵਿੱਚ ਵਰਦੀਆਂ ਗੋਲੀਆਂ ਦੇ ਵਿੱਚ ਉੱਤੇ ਮੌਜੂਦ ਸਨ ਲੇਕਿਨ ਅੱਜ ਉਹਨਾਂ ਦੀ ਜੋ ਬੰਦੀ ਜੋ ਉਹਨਾਂ ਨੂੰ ਜੋ ਸਤਕਾਰ ਮਿਲਣਾ ਚਾਹੀਦਾ ਉਹ ਸਤਕਾਰ ਨਹੀਂ ਮਿਲ ਪਾਰਾ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ ਬਿਲਕੁਲ ਜੀ ਇਹ ਪਹਿਲੇ ਗੱਲ ਤੇ ਸਰਕਾਰਾਂ ਇਹਦੇ ਵਿੱਚ ਬਹੁਤ ਵੱਡੀਆਂ ਦੋਸ਼ੀ ਆ ਜੀ ਕਿਉਂਕਿ ਜੱਡੀ ਵੱਡੀ ਉਹ ਹਸਤੀ ਸਨ ਉਹਨਾਂ ਦੀ ਹਸਤੀ ਵੇਖੋ ਪਦਮ ਸ਼੍ਰੀ ਅਵਾਰਡ ਤੱਕ ਉਹਨਾਂ ਨੂੰ ਮਿਲਿਆ ਜੀ ਤੇ ਉਹਨਾਂ ਨੇ ਕੀਰਤਨ ਨਾਲ ਸਾਰੀ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਨੂੰ ਨਿਹਾਲ ਕੀਤਾ ਜੀ ਗੁਰੂ ਰਾਮਦਾਸ ਮਹਾਰਾਜ ਦੀਆਂ ਬਿਆਨਤ ਬਖਸ਼ਿਸ਼ਾਂ ਹਨ ਸੋ ਐਸੀ ਸ਼ਖਸੀਅਤ ਨੂੰ ਦਰਕਨਾਜ਼ ਕਰਨਾ ਇਹ ਸਰਕਾਰਾਂ ਦੇ ਸਿਰ ਤੇ ਵੀ ਬਹੁਤ ਵੱਡਾ ਕਲੰਖ ਆ ਤੇ ਮੈਂ ਹੁਣ ਵੀ ਕਹੂੰਗਾ ਕਿ ਡੁੱਲੇ ਬੇਰਾਂ ਦਾ ਜਿਵੇਂ ਪੰਜਾਬੀ ਚ ਕਹਿੰਦੇ ਕੁਛ ਨਹੀਂ ਵਿਗੜਿਆ ਜੇ ਹੋਣੀ ਸਰਕਾਰਾਂ ਅੱਗੇ ਹੋ ਕੇ ਸਵਿਹਰਦ ਤਰੀਕੇ ਨਾਲ ਫੈਸਲਾ ਲੈ ਕੇ ਜਿਹੜੀ ਜਗਾਹ ਵਾ ਪਰਿਵਾਰ ਦੇ ਨਾਮ ਕਰਕੇ ਤੇ ਇਹਦੇ ਉੱਪਰ ਭਾਈ ਸਾਹਿਬ ਦੇ ਨਾਮ ਦੇ ਉੱਪਰ ਕੋਈ ਵੱਡੀ ਯਾਦਗਾਰ ਉਸਾਰ ਕੇ ਇੱਕ ਲਾਕੇ ਨੂੰ ਬਹੁਤ ਵੱਡੀ ਦੇਣ ਉਹ ਜੀ ਤੇ ਉਹਨਾਂ ਵਰਗੇ ਤੇ ਨਹੀਂ ਉਹਨਾਂ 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 ਦੇ कह लो कि चरना कमणਾਂ ਤੇ ਚੱਲ ਕੇ ਇਹੋ ਜਿਹੀ ਮਤਲਬ ਕਿ ਸ਼ਕਤੀਆਂ ਪੈਦਾ ਹੋ ਸਕਦੀ ਜਿਵੇਂ ਤੁਸੀਂ ਵੀ ਕਹਿ ਰਹੇ ਕਿ ਤੁਸੀਂ ਵੀ ਪ੍ਰੇਰਿਤ ਸੀਗੇ ਉਹਨਾਂ ਤੋਂ ਕੀ ਲੱਗਦਾ ਕਿ ਹੋਰ ਵੀ ਬੱਚੇ ਇਸ ਤਰ੍ਹਾਂ ਪ੍ਰੇਰਿਤ ਹੋ ਸਕਦੇ ਨੇ ਕਿਉਂਕਿ ਬਹੁਤ ਸਾਰੇ ਉਹਨਾਂ ਦਾ ਦੇਨ ਸੀਗੀ ਬਿਲਕੁਲ ਦੇਖੋ ਜੀ ਜੇ ਤੁਸੀਂ ਭਾਈ ਸਾਹਿਬ ਦਾ ਜੀਵਨ ਦੇਖੋ ਤਾਂ ਇੱਕ ਬਹੁਤ ਹੀ ਗਰੀਬੀ ਵਾਲੇ ਪਰਿਵਾਰ ਚੋਂ ਛੋਟੇ ਪਰਿਵਾਰ ਚੋਂ ਨਿਕਲ ਕੇ ਤੇ ਉਹਨਾਂ ਨੇ ਜਿਹੜਾ ਰਸਤਾ ਸਫਰ ਤੈਅ ਕੀਤਾ ਤੇ ਜੜੀਆਂ ਮੰਜ਼ਲਾਂ ਨੂੰ ਉਹਨਾਂ ਨੇ ਛੋਇਆ ਉਹ ਇੱਕ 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 ਪ੍ਰੇਰਣਾ ਸਰੋਤ ਸਨ ਸੋ ਉਹ ਦੇਖੋ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਜਾਂ ਗਰੀਬ ਬੱਚੇ ਆ ਉਹਨਾਂ ਵਾਸਤੇ ਇੱਕ ਪ੍ਰੇਰਨਾ ਸਰੋਤ ਹੈ ਤੇ ਕਈ ਇਹੋ ਜਿਹੀਆਂ ਹਸਤੀਆਂ ਉਹਨਾਂ ਵਰਗੇ ਤੇ ਨਹੀਂ ਮੈਂ ਪਹਿਲ ਨੂੰ ਵੀ ਕਿਹਾ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਆਪਣਾ ਪੰਥ ਦਾ ਸਮਾਜ ਦਾ ਨਾਂ ਪਰਿਵਾਰ ਦਾ ਨਾਂ ਰੌਸ਼ਨ ਕਰ ਸਕਦੇ ਨੇ